Audio Jungle.
ਅਮਨਦੀਪ ਸਿੰਘ ਜੁੜ ਚੁੱਕੇ ਆ, ਜਿਹੜਾ ਪ੍ਰਧਾਨ ਹੈ ਯੂਨੀਅਨ ਦੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਹੜਾ ਇਸ ਟਾਈਮ ਯੈਲੋ ਪਲੇਟ ਨੰਬਰ ਦਾ ਪਹਿਲਾਂ ਹੈ ਕੀ ਕਾਰਨ? ਇੱਕ ਤਾਂ ਮੈਂ ਇਹ ਵੀ ਸੁਣਦਾ ਹੈ ਕਿ ਕਹਿੰਦੇ ਕਿ ਕਰੋੜ ਰੁਪਇਆ ਲਿਆ, ਕਈ ਕਈਆਂ ਨੇ ਕਹਿ ਰਹੇ ਕਿ ਕਿ ਐਪਾਂ ਵਾਲੇ ਤੋਂ ਇੰਨਾ ਲਿਆ, ਤਾਂ ਕਰਕੇ ਸਾਡਾ ਚਲਾਨ ਕਰਾ ਰਿਹਾ, ਪ੍ਰਸ਼ਾਸਨ ਤੋਂ ਲਿਆ। ਕੀ ਇਹਦਾ ਪਹਿਲਾਂ ਕਾਰਨ, ਇਹ ਦੱਸੋ।
ਅੱਛਾ, ਚਲੋ ਤੁਸੀਂ ਬਹੁਤ ਵਧੀਆ ਗੱਲ ਹੈ ਜੀ। ਕੋਈ ਬੰਦਾ ਅਹ, ਮੈਂ ਦੇਖਿਆ ਕਿਸੇ ਕਮੈਂਟ ਵੀ ਕੀਤਾ ਸੀ, ਮੈਨੂੰ ਕਿਸੇ ਡਰਾਈਵਰ ਨੇ ਭੇਜ ਨੇ ਭੇਜਿਆ ਸੀਗਾ ਵੀ ਅਮਨਦੀਪ ਨੇ ਕੰਪਨੀਆਂ ਤੋਂ ਪੈਸੇ ਲਏ ਆ ਜਾਂ ਪ੍ਰਸ਼ਾਸਨ ਤੋਂ ਪੈਸੇ ਲਏ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ ਬਾਈ ਜੀ ਕਿ ਕੰਪਨੀਆਂ ਮੈਨੂੰ ਪੈਸੇ ਕਿਉਂ ਦੇਣਗੀਆਂ, ਮੈਂ ਉਹਨਾਂ ਦੇ ਚਲਾਨ ਕਰਾਵਾਂ? ਠੀਕ ਹੈ ਜੀ। ਇਹ ਇਹ ਮਿਸਗਾਈਡ ਮਿਸਗਾਈਡ ਕੀਤਾ ਜਾ ਰਿਹਾ ਹੈ, ਕਿਸੇ ਅਣਜਾਣ ਬੰਦੇ ਦੀ ਸ਼ਰਾਰਤੀ ਅਨਸਰ ਦੀ ਗੱਲ ਹੈ। ਅਸੀਂ ਲੜਾਈ ਲੜ ਰਹੇ ਹਾਂ ਪਿਛਲੇ ਤਿੰਨ ਸਾਲਾਂ ਤੋਂ, ਜਿਹਦੇ 'ਚ ਮੈਂ ਅਠਾਰਾਂ ਦਿਨ ਦੀ ਹੜਤਾਲ ਕੀਤੀ ਹੈ। ਦਸ ਅਗਸਤ ਤੋਂ ਲੈ ਕੇ ਉੱਨੀ ਅਗਸਤ ਤੱਕ ਮੈਂ ਦਸ ਦਿਨ ਭੁੱਖ ਹੜਤਾਲ ਤੇ ਬੈਠਾ ਰਿਹਾ ਪੱਚੀ ਸੈਕਟਰ ਰੈਲੀ ਗਰਾਊਂਡ 'ਚ, ਜਿਹਦੇ 'ਚ ਅਸੀਂ ਬਾਈਕ ਟੈਕਸੀ ਜਿਹੜੀ ਵਾਈਟ ਪਲੇਟ ਤੇ ਚੱਲ ਰਹੀ ਸੀ, ਵਾਈਟ ਪਲੇਟ ਤੇ ਬਲਾਬਲਾ ਜਿਹੜੀ ਚੱਲ ਰਹੀ ਹੈ, ਵਾਈਟ ਪਲੇਟ ਤੇ ਜਿਹੜੀ ਇਨਡਰਾਈਵਰ ਤੇ ਰੈਪਿਡੋ ਤੇ ਗੱਡੀਆਂ ਚੱਲ ਰਹੀਆਂ ਹੈ, ਊਬਰ ਤੇ ਚੱਲ ਰਹੀਆਂ ਹੈ, ਓਲਾ ਤੇ ਚੱਲ ਰਹੀਆਂ, ਉਹਦੇ ਖਿਲਾਫ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਮੇਰਾ ਤਿੰਨ ਸਾਲ ਦਾ ਸੰਘਰਸ਼ ਹੈ, ਜਿਹਦੇ 'ਚ ਅਸੀਂ ਹੁਣ ਗਵਰਨਰ ਸਾਹਿਬ ਨੂੰ ਵੀ ਪੰਜ ਵਾਰੀ ਮਿਲ ਚੁੱਕੇ ਹਾਂ, ਦੋ ਵਾਰੀ ਪਹਿਲਾਂ ਬਨਵਾਰੀ ਲਾਲ ਜੀ ਨੂੰ ਵੀ ਮਿਲ ਚੁੱਕੇ ਹਾਂ। ਤੇ ਸਾਡੇ ਲਈ ਅਹ, ਕਾਨੂੰਨ ਬਣਿਆ ਇਸ ਕੰਮ ਦੇ ਲਈ ਇਹਨਾਂ ਕੰਪਨੀਆਂ ਦੇ ਵੀ ਇਹ ਨਿਯਮ ਲਾਗੂ ਕਰਨੇ ਪੈਣਗੇ ਤੁਹਾਨੂੰ ਔਰ ਇੱਕ ਰੇਟ ਲਿਸਟ ਤੈਅ ਕਰਨੀ ਪਏਗੀ। ਜਿਹੜਾ ਸਾਡਾ ਕਿਰਾਇਆ ਹੈ, ਭਾੜਾ ਕੈਬ ਵਾਲਿਆਂ ਦਾ, ਉਹ ਭਾੜਾ ਜਿਹੜਾ ਹੋਇਆ ਤੈਅ, ਉਹ ਕੱਲਾ ਕੈਬ ਵਾਲੇ ਦਾ ਨਹੀਂ ਹੋਇਆ, ਉਹ ਬਾਈਕ ਵਾਲੇ ਦਾ ਵੀ ਹੋਇਆ ਤੇ ਆਟੋ ਵਾਲੇ ਦਾ ਵੀ ਹੋਇਆ। ਸੱਤ ਜੁਲਾਈ ਦੋ ਹਜ਼ਾਰ ਪੱਚੀ ਤੇ ਇੱਕ ਛੱਬੀ ਛੇ ਦੋ ਹਜ਼ਾਰ ਪੱਚੀ ਨੂੰ ਐਗਰੀਗੇਟਰ ਪਾਲਿਸੀ ਬਣੀ, ਜਿਹਦੇ ਚ ਅਹ, ਤੁਸੀਂ ਲਾ ਲਓ ਵੀ ਜਿਹੜੇ ਬਾਈਕ ਵਾਲੇ ਆ, ਉਹਨਾਂ ਦੇ ਰਿਪਰੈਜ਼ੈਂਟੇਟਿਵ, ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਕਹਿਣਾ ਚਾਹੁੰਦਾ, ਉਹ ਮਿਸਗਾਈਡ ਕਰਦੇ ਆ ਡਰਾਈਵਰਾਂ ਨੂੰ ਔਰ ਕੰਪਨੀ ਵਾਲੇ ਵੀ, ਓਲਾ, ਉਬਰ, ਇਨਡਰਾਈਵਰ, ਰੈਪਿਡੋ ਵਾਲੇ, ਸਵਿਗੀ, ਜ਼ੋਮੈਟੋ ਵਾਲੇ ਵੀ, ਕਿ ਜਿਹੜੀ ਵਾਈਟ ਪਲੇਟ ਵਾਹਨ ਹੈ, ਉਹ ਕਿਸੇ ਵੀ ਸਟੇਟ ਦਾ ਹੋਵੇ, ਉਹ ਚੰਡੀਗੜ੍ਹ ਦੇ ਵਿੱਚ ਚੱਲ ਸਕਦਾ ਹੈ, ਉਹਦੇ ਤੇ ਕੋਈ ਚਲਾਨ ਨਹੀਂ ਹੈ। ਤੇ ਅਸੀਂ ਤੁਹਾਨੂੰ ਐਪ ਦਿੱਤੀ ਹੈ, ਉਹਦੇ ਵਿੱਚ ਤੁਸੀਂ ਜਿਹੜਾ ਆਧਾਰ ਕਾਰਡ ਪਾਓ, ਡਰਾਈਵਿੰਗ ਲਾਇਸੈਂਸ ਪਾਓ, ਆਰਸੀ ਪਾਓ, ਚਲਾਓ ਤੇ ਰਾਈਡ ਲਾਓ। ਅਗਰ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਹੈ, ਪੁਲਿਸ ਪ੍ਰਸ਼ਾਸਨ ਪਰੇਸ਼ਾਨ ਕਰਦਾ ਹੈ ਜਾਂ ਕੋਈ ਚਲਾਨ ਹੁੰਦਾ, ਉਹ ਅਸੀਂ ਜ਼ਿੰਮੇਵਾਰ ਹੈ। ਤੇ ਇਹ ਜਿਹੜੇ ਬਾਈਕ ਵਾਲਿਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਹੈ, ਉਹ ਵੀ ਉਹਨਾਂ ਨੂੰ ਗਲਤ ਗਾਈਡ ਕਰਦੇ ਆ। ਠੀਕ ਹੈ ਜੀ। ਇਹਦੇ ਤੇ ਛੱਬੀ ਛੇ ਦੋ ਹਜ਼ਾਰ ਪੱਚੀ ਨੂੰ ਐਗਰੀਗੇਟਰ ਪਾਲਿਸੀ ਗਾਈਡਲਾਈਨ ਜਿਹੜੀ ਸੀਗੀ, ਉਹਨੂੰ ਕਾਨੂੰਨ ਬਣਾ ਦਿੱਤਾ ਗਿਆ, ਪਾਲਿਸੀ ਨੋਟੀਫਿਕੇਸ਼ਨ ਦੋ ਹਜ਼ਾਰ ਪੱਚੀ। ਉਹਦੇ ਵਿੱਚ ਸਾਫ਼ ਲਿਖਤਾ ਕਿ ਇਹਨਾਂ ਕੰਪਨੀਆਂ ਦੇ ਵਿੱਚ ਜਿਹੜੀ ਵੀ ਬਾਈਕ ਚੱਲੂਗੀ ਜਾਂ ਫੋਰ ਵੀਲਰ ਚੱਲੂਗਾ, ਟੂ ਵੀਲਰ ਤੇ ਫੋਰ ਵੀਲਰ, ਉਹ ਵਾਈਟ ਪਲੇਟ ਪ੍ਰੋਵਾਈਡਡ ਹੈ ਤੇ ਸਿਰਫ ਕਮਰਸ਼ੀਅਲ ਪਲੇਟ ਚੱਲੇਗੀ। ਔਰ ਬਾਈਕ ਟੈਕਸੀ ਲਈ ਚੰਡੀਗੜ੍ਹ ਦੇ ਵਿੱਚ ਸਿਰਫ ਬਾਈਕ ਚੰਡੀਗੜ੍ਹ ਦੀ ਹੋਣੀ ਚਾਹੀਦੀ ਹੈ, ਈ ਬਾਈਕ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਚਲੋ ਪੈਟਰੋਲ ਦੀ ਵੀ ਲਿਮਟ ਦੇ ਦੇ, ਪੈਟਰੋਲ ਵੀ ਦੇ ਦਈਏ, ਉਹਦੇ 'ਚ ਵੀ ਸੌ, ਦੋ ਸੌ, ਚਾਰ ਸੌ, ਪੰਜ ਸੌ ਬਾਈਕ ਨੂੰ ਪਰਮਿਸ਼ਨ ਮਿਲੇਗੀ ਪੈਸੰਜਰ ਵਹੀਕਲ ਦਾ। ਸਵੀਗੀ, ਜ਼ੋਮੈਟੋ ਦਾ ਨਹੀਂ ਲਾਇਸੈਂਸ ਮਿਲੇਗਾ ਉਹਨੂੰ, Amazon ਦਾ ਲਾਇਸੈਂਸ ਨਹੀਂ ਮਿਲੇਗਾ, Flipkart ਦਾ ਨਹੀਂ ਮਿਲੇਗਾ, ਕੋਰੀਅਰ ਸਰਵਿਸ ਦਾ ਨਹੀਂ ਮਿਲੇਗਾ, ਡੋਮਿਨੋਜ਼ ਪੀਜ਼ਾ ਤੇ ਡਿਲੀਵਰੀ ਕਰਨ ਦਾ ਨਹੀਂ ਮਿਲੇਗਾ, ਜੈਪਟੋ ਤੇ ਡਿਲੀਵਰੀ ਕਰਨ ਦਾ ਨਹੀਂ ਮਿਲੇਗਾ।
ਮੈਂ ਇੱਕ
ਸਿਰਫ ਬਾਈਕ ਟੈਕਸੀ ਦੇ ਪੈਸੰਜਰ ਵਹੀਕਲ ਦਾ ਲਾਇਸੈਂਸ ਮਿਲੇਗਾ, ਜੇ ਚੰਡੀਗੜ੍ਹ ਦੇ ਨੋਰਮਸ ਦੇ ਹਿਸਾਬ ਨਾਲ, ਉਹ ਸ਼ਰਤਾਂ ਦੇ ਹਿਸਾਬ ਨਾਲ ਪੀਲੀ ਪਲੇਟ ਲੈਂਦੇ ਨੇ।
ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਭਾਜੀ, ਮੈਂ ਸਾਰਾ ਗਵਰਨਮੈਂਟ ਦੇ ਵੈਬਸਾਈਟ ਤੇ ਵੀ ਦੇਖਿਆ, ਕੋਈ ਇਦਾਂ ਦਾ ਹੈ ਹੀ ਨਹੀਂ ਕਿ ਆਪਾਂ ਇਹਨੂੰ ਚਲਾ ਸਕਦੇ ਟੈਕਸੀ ਵਾਸਤੇ।
ਉਹੀ ਕਹਿ ਰਹੇ ਨਾ, ਜਦੋਂ ਇਸ ਤੋਂ ਪਹਿਲਾਂ ਵੀ ਜਿਹੜਾ ਆਮ ਜਿਹੜਾ ਆਪਾਂ ਐਕਟ ਕਹਿੰਦੇ ਆ, ਜਿਹਨੂੰ ਮੋਟਰ ਵਹੀਕਲ ਐਕਟ ਕਹਿੰਦੇ ਆ ਉੱਨੀ ਸੌ ਅਠਾਸੀ, ਉਹਦੇ 'ਚ ਵੀ ਲਿਖਿਆ ਜਿਹੜਾ ਨਿੱਜੀ ਵਾਹਨ ਹੈ, ਤੁਸੀਂ ਸ਼ੋਰੂਮ ਤੋਂ ਨਵੀਂ ਗੱਡੀ ਲੈਣ ਜਾਂਦੇ ਹੋ, ਚਾਹੇ ਬਾਈਕ ਲੈਂਦੇ ਹੋ, ਥਰੂ ਵੀਲਰ ਲੈਂਦੇ ਹੋ, ਥ੍ਰੀ ਵੀਲਰ ਲੈਂਦੇ ਹੋ, ਉਹਦੇ 'ਚ ਸਾਫ਼ ਲਿਖਿਆ ਹੈ ਵੀ ਜੇ ਤੁਸੀਂ ਵਾਈਟ ਪਲੇਟ ਕਰਾ ਰਹੇ ਹੋ ਰਜਿਸਟਰਡ, ਚਾਹੇ ਪੰਜਾਬ ਕਰਾ ਰਹੇ ਹੋ, ਮੁਹਾਲੀ ਕਰਾ ਰਹੇ ਹੋ, ਜੇ ਵਾਈਟ ਪਲੇਟ ਕਰਾ ਰਹੇ ਹੋ ਤਾਂ ਉਹਦੇ 'ਚ ਫਾਰਮ ਹੁੰਦੇ ਆ, ਛੱਬੀ ਨੰਬਰ, ਸਤਾਈ ਨੰਬਰ, ਅਠਾਈ ਨੰਬਰ, ਉਹ ਸਾਈਨ ਕਰਾਉਂਦੇ ਆ। ਉਹਦੇ 'ਚ ਲਾਈਨ ਲਿਖੀ ਹੁੰਦੀ ਹੈ ਕਿ ਤੁਸੀਂ ਇਹਨੂੰ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦੇ, ਇਹ ਨਿੱਜੀ ਵਾਹਨ ਹੈ ਤੁਹਾਡਾ, ਤੁਸੀਂ ਆਪਦੀ ਫੈਮਿਲੀ ਨਾਲ ਕਿਤੇ ਜਾ ਸਕਦੇ ਹੋ, ਫੈਮਿਲੀ ਨੂੰ ਕਿਤੇ ਛੱਡ ਸਕਦੇ ਹੋ। ਇਹ ਨਹੀਂ ਹੈ ਕਿ ਤੁਸੀਂ ਇੱਥੇ ਸਵਾਰੀਆਂ ਢੋਂਗੇ। ਕੋਈ ਕੋਈ ਜਿਹੜਾ ਇਨਕਮ ਦਾ ਸੋਰਸ ਹੁੰਦਾ ਹੈ, ਜਿਹਨੂੰ ਇਨਕਮ ਕਹਿੰਦੇ ਆਪਣਾ ਕਮਾਈ ਦਾ ਸਾਧਨ, ਉਹ ਇਸ ਗੱਡੀ ਤੋਂ ਨਹੀਂ ਕਰ ਸਕਦੇ ਤੁਸੀਂ, ਇਸ ਟੂ ਵੀਲਰ ਤੋਂ ਨਹੀਂ ਕਰ ਸਕਦੇ। ਤੇ ਉਹਦੇ ਆਧਾਰ ਤੇ ਇਲੀਗਲ ਉਹ ਹੈਗੇ ਨੇ। ਉਹ ਹੁਣ ਆਪਣੇ ਆਪ ਨੂੰ ਛਵੀ ਨੂੰ ਬਚਾਉਣ ਲਈ ਪਿੱਛੇ ਉਹ ਦੋ ਸਾਲ ਪਹਿਲਾਂ ਇਹ ਲੱਗੇ ਹੋਏ ਸੀ ਵੀ ਅਸੀਂ ਯੈਲੋ ਪਲੇਟ ਕਰਾਣੀ ਹੈ ਜੀ, ਸਾਨੂੰ ਚੰਡੀਗੜ੍ਹ ਪ੍ਰਸ਼ਾਸਨ ਪਰਮਿਸ਼ਨ ਦੇ ਚੁੱਕਿਆ, ਤੇ ਅੱਜ ਤਾਈਂ ਉਹ ਯੈਲੋ ਪਲੇਟ ਨਹੀਂ ਹੋਈ। ਉਹਨਾਂ ਨੇ ਛੇ ਮਹੀਨੇ ਦਾ ਚੰਡੀਗੜ੍ਹ ਪ੍ਰਸ਼ਾਸਨ ਤੋਂ ਟਾਈਮ ਵੀ ਮੰਗਿਆ ਸੀ, ਇਸ ਗੱਲ ਨੂੰ ਦੋ ਸਾਲ ਹੋ ਗਏ ਨੇ। ਤੇ ਜੇ ਅੱਜ ਉਹ ਚੰਡੀਗੜ੍ਹ ਪ੍ਰਸ਼ਾਸਨ ਕੰਪਨੀਆਂ ਦੇ ਖਿਲਾਫ, ਪਹਿਲੀ ਗੱਲ ਤਾਂ ਉਹ ਚਲਾਨ ਜਿਹੜਾ ਹੈਗਾ ਉਹ ਕੰਪਨੀਆਂ ਦੇ ਖਿਲਾਫ ਹੋ ਰਿਹਾ। ਉਹ ਚਲਾਨ ਤੇ ਲਿਖਿਆ ਜਾ ਰਿਹਾ ਹੈ private vehicle use in commercial activity with Uber, with Ola, with InDriver, with Rapido। ਠੀਕ ਹੈ ਜੀ? ਤਾਂ ਉਹ ਚਲਾਨ ਇਨਡਰਾਈਵਰ ਰੈਪਿਡੋ ਭਰਨਗੇ ਆ, ਕਿਉਂਕਿ ਤੁਸੀਂ ਉਹਨਾਂ ਦੇ ਕਸਟਮਰ ਕੇਅਰ ਤੇ ਕਾਲ ਕਰਦੇ ਆ ਜਦੋਂ ਰਾਈਡਰ ਕਰਦੇ ਨੇ ਜਾਂ ਕੋਈ ਵਾਈਟ ਪਲੇਟ ਵਾਲਾ ਕਰਦਾ ਹੈ, ਚਾਹੇ ਉਹ ਫੋਰ ਵੀਲਰ ਵਾਲਾ ਹੋਵੇ, ਤਾਂ ਉਹ ਇਹ ਮਿਸਗਾਈਡ ਕਰਦੇ ਆ ਕਸਟਮਰ ਕੇਅਰ ਵਾਲੇ कि हमारे पास चंडीगढ़ प्रशासन की तरफ से कोई नोटिफिकेशन नहीं आया, ऐसा कोई कानून नहीं है, आप चलाइए, अगर आपके खिलाफ कोई कार्रवाई होगी तो उसका जिम्मेवार हम है। ਠੀਕ ਹੈ ਜੀ? ਹੁਣ ਚੰਡੀਗੜ੍ਹ ਪ੍ਰਸ਼ਾਸਨ ਨੇ ਇਹਨਾਂ ਦੇ ਖਿਲਾਫ ਤਿੰਨ ਚਾਰ ਸਖਤ ਰੂਲ ਬਣਾਏ ਆ, ਜਿਨ੍ਹਾਂ ਦੀ ਉਲੰਘਣਾ ਇਹ ਕਰ ਰਹੇ ਆ। ਪਹਿਲਾ ਰੂਲ, ਟਰਾਈ ਸਿਟੀ ਚ ਇਹਨਾਂ ਦਾ ਆਫਿਸ ਹੋਣਾ ਚਾਹੀਦਾ। ਤੁਸੀਂ ਇਹ ਚੈੱਕ ਕਰ ਸਕਦੇ ਹੋ, ਐਸਟੀਏ ਡਿਪਾਰਟਮੈਂਟ ਜਾ ਸਕਦੇ ਹੋ, ਸੌਰਵ ਜੀ ਨੂੰ ਮਿਲ ਸਕਦੇ ਹੋ, ਰਵਿੰਦਰ ਸ਼ਰਮਾ ਜੀ ਨੂੰ ਮਿਲ ਸਕਦੇ ਹੋ, ਸੌਰਵ ਆਪਣਾ ਪੂਰਨਿਮਾ ਸ਼ਰਮਾ ਜੀ ਨੂੰ ਮਿਲ ਸਕਦੇ ਹੋ, ਅਮਿਤ ਕੁਮਾਰ ਸੈਕਟਰੀ ਨੂੰ ਮਿਲ ਸਕਦੇ ਹੋ, ਐਸਟੀਏ ਡਿਪਾਰਟਮੈਂਟ ਦੇ ਡਿਪਾਰਟਮੈਂਟ ਲਾਪੜਾ ਹੈਡ ਆ, ਉਹਨਾਂ ਨੂੰ ਵੀ ਮਿਲ ਸਕਦੇ ਹੋ। ਉਹ ਸਾਫ਼ ਦੱਸਣਗੇ ਜਿਹੜਾ ਲਾਇਸੈਂਸ ਲੈਣ ਲਈ ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਇਹਨਾਂ ਨੂੰ ਲਾਇਸੈਂਸ ਮਿਲੇ ਨੇ ਪੰਜ ਸਾਲ ਲਈ ਦੋ ਹਜ਼ਾਰ ਸਤਾਈ ਤੱਕ ਨਾ, ਉਹਦੇ ਚ ਇਹਨਾਂ ਨੇ ਲਿਖਿਆ ਵੀ ਸਾਡੇ ਚੰਡੀਗੜ੍ਹ ਦੇ ਵਿੱਚ ਆਹ ਆਫਿਸ ਐਡਰੈਸ ਹੈਗੇ ਆ। ਠੀਕ ਹੈ ਜੀ? ਆਫਿਸ ਐਡਰੈਸ ਤੇ ਗਏ, ਐਸਟੀਏ ਡਿਪਾਰਟਮੈਂਟ ਚ ਚੈਕਿੰਗ ਲਈ ਗਿਆ, ਕੋਈ ਵੀ ਆਫਿਸ ਵਰਕਿੰਗ ਨਹੀਂ ਪਾਇਆ ਗਿਆ ਤੇ ਕਈ ਜਗ੍ਹਾ ਤੇ ਆਫਿਸ ਬੰਦ ਪਾਏ ਗਏ। ਠੀਕ ਹੈ ਜੀ? ਪਹਿਲੀ ਉਲੰਘਣਾ ਹੋਗੀ, ਟਰਾਈ ਸਿਟੀ ਚ ਆਫਿਸ ਨਹੀਂ ਹੈਗਾ। ਉਹਦੇ ਚ ਇਹਨਾਂ ਨੇ ਅੱਠ ਜੁਲਾਈ ਨੂੰ ਵੀ ਨੋਟਿਸ ਕੀਤਾ ਵੀ ਆਹ ਰੂਲ ਔਰ ਰੈਗੂਲੇਸ਼ਨ ਤੁਸੀਂ ਮੰਨੋ, ਇੰਪਲੀਮੈਂਟ ਕਰੋ, ਰੇਟ ਵੀ ਤੈਅ ਕਰੋ। ਫਿਰ ਅਠਾਰਾਂ ਜੁਲਾਈ ਨੂੰ ਗਿਆ ਮੇਲ, ਫਿਰ ਅਠਾਈ ਜੁਲਾਈ ਨੂੰ ਮੇਲ ਗਈ, ਫਿਰ ਦੋ ਸਤੰਬਰ ਨੂੰ ਮੇਲ ਗਈ, ਫਿਰ ਅਠਾਰਾਂ ਸਤੰਬਰ ਨੂੰ ਮੀਟਿੰਗ ਹੋਈ ਕੰਪਨੀ ਵਾਲਿਆਂ ਦੀ ਤੇ ਐਸੋਸੀਏਸ਼ਨਾਂ ਦੀ। ਉਸ ਐਸੋਸੀਏਸ਼ਨ ਦੇ ਵਿੱਚ ਜਿਨ੍ਹਾਂ ਦੇ ਸੰਚਾਲਕ ਸੀਗੇ, ਅਗਵਾਈ ਕੀਤੀ ਸੀ, ਉਹ ਅਮਿਤ ਕੁਮਾਰ ਜੀ ਨੇ ਕੀਤੀ ਵੀ ਤਿੰਨ ਅਕਤੂਬਰ ਤੱਕ ਤੁਹਾਨੂੰ ਟਾਈਮ ਹੈ, ਤੇ ਨਹੀਂ ਤਾਂ ਤੁਹਾਡੇ ਖਿਲਾਫ ਐਕਸ਼ਨ ਹੋਊਗਾ, ਤੁਸੀਂ ਦੱਸੋ। ਤਿੰਨ ਅਕਤੂਬਰ ਨੂੰ ਉਹ ਬਾਈ ਜੀ ਮਿਲੇ ਐਸਟੀਏ ਨੂੰ, ਉਹਨਾਂ ਨੇ ਕਹਿਤਾ ਜੀ ਕਿਰਾਇਆ ਅਸੀਂ ਨੱਬੇ ਪਰਸੈਂਟ ਦੇ ਰਹੇ ਹਾਂ, ਜਿਹਦੇ ਖਿਲਾਫ ਫਿਰ ਸਾਨੂੰ ਦੱਸਿਆ ਗਿਆ। ਅਸੀਂ ਉਹਨਾਂ ਨੂੰ ਸਕਰੀਨਸ਼ਾਟ ਭੇਜੇ ਰੇਟ ਦੇ ਵੀ ਤੁਸੀਂ ਦਸ ਰੁਪਏ ਬਾਈਕ ਦਾ ਰੇਟ ਤੈਅ ਕੀਤਾ ਤੇ ਦਸ ਰੁਪਏ 'ਚ ਬ- ਗੱਡੀ ਚੱਲ ਰਹੀ ਹੈ ਦਸ ਲੱਖ ਦੀ। ਉਹ ਅਸੀਂ ਸਾਰੇ ਸਕਰੀਨ ਓਲਾ ਦੇ, ਉਬਰ ਦੇ, ਇਨਡਰਾਈਵਰ ਦੇ, ਰੈਪਿਡੋ ਦੇ ਸੌ ਸੌ ਸਕਰੀਨਸ਼ਾਟ ਜਮ੍ਹਾਂ ਕਰਾਏ, ਮੇਲ ਵੀ ਕੀਤੇ, ਬਾਈ ਹੈਂਡ ਵੀ ਦੇ ਕੇ ਆਏ ਐਸਟੀਏ ਡਿਪਾਰਟਮੈਂਟ ਲਾਕੜਾ ਜੀ ਨੂੰ। ਠੀਕ ਹੈ ਜੀ। ਉਦੋਂ ਤੋਂ ਬਾਅਦ ਵੀ ਵੀ ਕੋਈ ਸੁਣਵਾਈ ਨਹੀਂ ਹੋਈ ਜੀ। ਫਿਰ ਅਸੀਂ ਲਾ- ਗਵਰਨਰ ਸਾਹਿਬ ਨੂੰ ਮਿਲੇ। ਗਵਰਨਰ ਸਾਹਿਬ ਨੇ ਲਾਕੜਾ ਜੀ ਨੂੰ ਦੁਬਾਰਾ ਫੋਨ ਕਰਿਆ ਕਿ ਇਹਨਾਂ ਦੀ ਮੀਟਿੰਗ ਅਨਾਉਂਸ ਕਰਾਓ, ਉਹਨਾਂ ਨੂੰ ਨੋਟਿਸ ਭਜਾਓ ਕਿ ਵੀ ਤੁਹਾਡੇ ਲਾਇਸੈਂਸ ਸਸਪੈਂਡ ਕੀਤੇ ਜਾ ਰਹੇ ਆ। ਨੋਟਿਸ ਗਿਆ ਜੀ ਦਸ ਅਕਤੂਬਰ ਨੂੰ, ਸ਼ੋਅ ਕੋਜ਼ ਨੋਟਿਸ। ਪੱਚੀ ਤਰੀਕ ਉਹਦੀ ਲਾਸਟ ਸੀ ਵੀ ਤੁਹਾਡੇ ਲਾਇਸੈਂਸ ਇਹਨਾਂ ਕਾਰਨਾਂ ਕਰਕੇ ਸਸਪੈਂਡ ਹੁੰਦੇ ਨੇ, ਤੁਸੀਂ ਆਪਦਾ ਰਿਪਲਾਈ ਦਿਓ, ਤੁਹਾਡਾ ਲਾਇਸੈਂਸ ਕਿਉਂ ਨਾ ਕੈਂਸਲ ਕੀਤਾ ਜਾਵੇ। ਪੱਚੀ ਤਰੀਕ ਤੱਕ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਚੌਦਾਂ ਤਰੀਕ ਨੂੰ ਇਹਨਾਂ ਦਾ ਅਕਤੂਬਰ ਦੀ ਇੱਕ ਮੀਟਿੰਗ ਵੀ ਰੱਖੀ ਗਈ ਕੰਪਨੀਆਂ ਦੇ ਨਾਲ, ਨੌਂ ਸੈਕਟਰ ਜਿਹੜਾ ਸੈਕਟਰੀਏਟ ਦੇ ਵਿੱਚ ਲਾਕੜਾ ਜੀ ਨੇ, ਉਹਦੇ ਵਿੱਚ ਕੋਈ ਵੀ ਰਿਪਰੈਜ਼ੈਂਟੇਟਿਵ ਆਇਆ ਹੀ ਨਹੀਂ। ਦੇਖੋ, ਜਿੰਨਾ ਕੰਪਨੀਆਂ ਨੇ ਇਹਨਾਂ ਅਧਿਕਾਰੀਆਂ ਤੋਂ, ਐਸਟੀ ਡਿਪਾਰਟਮੈਂਟ ਚੰਡੀਗੜ੍ਹ ਤੋਂ ਹੱਥ ਜੋੜ ਕੇ ਬਿਨੇ ਪੱਤਰ ਲਿਖ ਕੇ ਲਾਇਸੈਂਸ ਲਏ, ਅੱਜ ਉਹ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਨੋਟਿਸ ਭੇਜੇ ਤੇ ਆਏ ਵੀ ਨਹੀਂ, ਉਹਨਾਂ ਨੂੰ ਹੀ ਅੱਖਾਂ ਦਿਖਾ ਰਹੇ ਆ, ਸਾਨੂੰ ਅੱਖਾਂ ਨਹੀਂ ਦਿਖਾ ਰਹੇ। ਅਸੀਂ ਤਾਂ ਪਹੁੰਚ ਗਏ ਸੀਗੇ। ਠੀਕ ਹੈ ਜੀ। ਸਾਡਾ ਤਾਂ ਜਿਹੜੀਆਂ ਜਿਹੜੇ ਰੂਲਸ ਤੋੜ ਰਹੇ ਨੇ, ਸਾਡਾ ਛੇ ਲੱਖ ਦਾ ਮੈਡੀਕਲ ਇੰਸ਼ੋਰੈਂਸ ਹਰੇਕ ਡਰਾਈਵਰ ਦਾ ਜਿਹੜਾ ਕਮਰਸ਼ੀਅਲ ਪਲੇਟ ਤੇ ਚਲਾਏਗਾ, ਚਾਹੇ ਉਹ ਬਾਈਕ ਹੋਵੇ, ਚਾਹੇ ਆਟੋ ਹੋਵੇ, ਚਾਹੇ ਸਾਡਾ ਡਰਾਈਵਰ ਹੋਵੇ ਕੈਬ ਵਾਲਾ, ਉਹਦਾ ਉਹਨਾਂ ਨੇ ਛੇ ਲੱਖ ਦਾ ਮੈਡੀਕਲ ਕਰਾਉਣਾ ਹੈ, ਦਸ ਲੱਖ ਦਾ ਟਰਮ ਇੰਸ਼ੋਰੈਂਸ ਕਰਾਉਣਾ ਹੈ। ਕਿਸੇ ਦਾ ਨਹੀਂ ਹੋਇਆ ਅੱਜ ਤਾਈਂ। ਦੋ ਹਜ਼ਾਰ ਅਠਾਰਾਂ ਤੋਂ ਇਹ ਮੈਂਡੇਟਰੀ ਹੈ। ਠੀਕ ਹੈ ਜੀ। ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਜਿਹੜੇ ਰੂਲਸ ਤੋੜੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਚੰਡੀਗੜ੍ਹ ਪ੍ਰਸ਼ਾਸਨ ਇਲੀਗਲ ਬਾਈਕ ਦੇ ਖਿਲਾਫ, ਇਲੀਗਲ ਗੱਡੀ ਦੇ ਖਿਲਾਫ, ਬਲਾ ਬਲਾ ਦੇ ਖਿਲਾਫ ਐਕਸ਼ਨ ਚ ਆ ਗਿਆ। ਉਹਦੇ ਲਈ ਉਹ ਰੇਲਵੇ ਸਟੇਸ਼ਨ ਵੀ ਚਲਾਨ ਕੱਟ ਰਹੇ ਹੈ, ਦਿਨ ਦੇ ਵਿੱਚ ਕੱਟ ਰਹੇ ਹੈ, ਸਾਡੀ ਸਪੋਰਟ ਲੈ ਰਹੇ ਹੈ, ਕਿਉਂਕਿ ਇਹ ਇਨਵਿਜ਼ੀਬਲ ਅਫੈਂਸ ਹੈ। ਹੁਣ ਕਿਸੇ ਬਾਈਕ ਦੇ ਪਿੱਛੇ ਕੋਈ ਬੰਦਾ ਬੈਠਾ ਹੈ ਤਾਂ ਪਤਾ ਨਹੀਂ ਨਾ ਕੌਣ ਹੈ, ਪਰ ਜਦੋਂ ਅਸੀਂ ਰਾਈਡ ਬੁੱਕ ਕਰਦੇ ਹਾਂ, ਉਹਦੇ 'ਚ ਉਹ ਸਕਰੀਨਸ਼ਾਟ ਦਿਖਦਾ ਹੈ ਵੀ ਓਲਾ ਦਾ। ਇਹ ਸਕਰੀਨਸ਼ਾਟ ਸਾਡੇ ਤੋਂ ਉਹ ਲੈਂਦੇ ਆ ਐਜ਼ ਏ ਐਵੀਡੈਂਸ। ਜੇ ਕੱਲ ਨੂੰ ਕੋਈ ਚੈਲੰਜ ਕਰਨਾ ਚਾਹੁੰਦਾ ਹੈ ਕੋਰਟ 'ਚ, ਤਾਂ ਉਹ ਦਿਖਾ ਸਕਦੇ ਆ ਵੀ ਮੈਂ ਇਹਦਾ ਚਲਾਨ ਓਲਾ ਦੇ ਵਿੱਚ ਕੀਤਾ ਤੇ ਓਲਾ ਦਾ ਸਕਰੀਨਸ਼ਾਟ ਹੈ, ਇਹ ਬਾਈਕ ਉਸ ਵੇਲੇ ਬੁੱਕ ਹੋ ਕੇ ਆਈ ਹੈ। ਠੀਕ ਹੈ ਜੀ। ਸਾਡੀ ਹੈਲਪ ਸਿਰਫ ਇੰਨੀ ਹੈ, ਨਾ ਕਿਸੇ ਦੀ ਚਾਬੀ ਕੱਢੀ ਜਾ ਰਹੀ ਹੈ, ਨਾ ਕਿਸੇ ਬਾਈਕ ਵਾਲੇ ਨੂੰ ਅਸੀਂ ਰੋਕ ਰਹੇ ਹਾਂ। ਜੋ ਵੀ ਰੋਕ ਰਿਹਾ, ਪੁਲਿਸ ਪ੍ਰਸ਼ਾਸਨ, ਐਸਟੀਏ ਡਿਪਾਰਟਮੈਂਟ ਰੋਕ ਲਿਆ ਤੇ ਉਹਦੇ ਤੇ ਬਣਦੀ ਕਾਰਵਾਈ ਕਰ ਰਿਹਾ ਹੈ। ਚਾਹੇ ਉਹਦਾ ਉਹ ਵੀਹ ਹਜ਼ਾਰ ਦਾ ਚਲਾਨ ਕੱਟ ਰਿਹਾ, ਚਾਹੇ ਉਹ ਬਾਉਂਡ ਕਰ ਰਿਹਾ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਜਿਹੜੇ ਰਿਪਰੈਜ਼ੈਂਟੇਟਿਵ ਬਾਈਕ ਵਾਲੇ ਆ, ਉਹ ਰਾਤ ਨੂੰ ਡੇਢ ਵਜੇ ਰੇਲਵੇ ਸਟੇਸ਼ਨ ਖੜ ਕੇ ਸਾਡੇ ਪੀਬੀ ਜਿਹੜੀ ਪਰਮਨੈਂਟ ਨੰਬਰ ਗੱਡੀ ਹੈ, ਨਾ ਤਾਂ ਕੋਈ ਪੁਲਿਸ ਮੁਲਾਜ਼ਮ ਹੈ ਮੈਨੂੰ, ਨਾ ਕੋਈ ਐਸਟੀ ਡਿਪਾਰਟਮੈਂਟ ਉਹਨਾਂ ਦੀ ਕੋਈ ਪਹੁੰਚ ਹੈ, ਨਾ ਉਹ ਕਿਸੇ ਜੁਆਇੰਟ ਐਕਸ਼ਨ ਟੀਮ 'ਚ ਹੈ। ਉਹ ਇੱਥੇ ਆ ਕੇ ਰਾਤ ਨੂੰ ਟ੍ਰੇਨ ਚੜ੍ਹਨੀ ਸੀ ਦਿੱਲੀ ਦੀ, ਵੀਹ ਪੱਚੀ ਜਣੇ ਇਕੱਠੇ ਹੋ ਕੇ ਇਹ ਭਰਾ ਨੂੰ ਰੋਕ ਕੇ ਗੱਡੀ ਦੇ ਵਿੱਚ ਤੇ ਇਹਨੂੰ ਕਹਿੰਦੇ ਜੀ ਉਹ ਟੈਕਸ ਦਿਖਾ। ਤੂੰ ਕੌਣ ਆ ਟੈਕਸ ਚੈੱਕ ਕਰਨ ਵਾਲਾ ਬਾਈ? ਤੇਰੇ ਕੋਲ ਕਾਹਦੀ ਹੈ? ਇਹਦਾ ਮਤਲਬ ਤੁਸੀਂ ਜਾਂ ਤਾਂ ਇਹਦੇ ਤੋਂ ਕੋਈ ਤੁਸੀਂ ਪੈਸੇ ਖਰਚ- ਲੈਣਾ ਚਾਹੁੰਦੇ ਸੀਗੇ ਵੀ ਲਿਆ ਵੀ ਤੇਰੇ ਕੋਲ ਟੈਕਸ ਹੈ ਨਹੀਂ, ਕਿਉਂਕਿ ਇਹਨੂੰ ਨੌਲੇਜ ਨਹੀਂ ਸੀ, ਇਹ ਤੋਂ ਟੈਕਸ ਪੈਸੇ ਪੈਸੇ ਮੰਗਦੇ। ਫਿਰ ਇਹਨੂੰ ਗਾਲੀ ਗਲੋਚ ਕੀਤਾ ਗਿਆ, ਫਿਰ ਇਹਦੀ ਵੀਡੀਓ ਬਣਾਈ ਚੋਰੀ ਚੋਰੀ, ਉਹ ਵੀਡੀਓ ਬਣਾ ਕੇ ਤੁਸੀਂ ਪੇਜ ਤੇ ਪਾਤੀ ਇਹਦੀ ਬਿਨਾਂ ਪਰਮਿਸ਼ਨ ਤੋਂ।
ਇਹ ਇਹਨਾਂ ਗੁੰਡਾਗਰਦੀ ਤੋਂ ਉੱਤਰ ਕੇ ਭਾਜੀ ਫਿਰ ਤਾਂ।
ਇਹ ਸ਼ਰੇਆਮ ਗੁੰਡਾਗਰਦੀ ਹੈ।
ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪੁਲਿਸ ਬਹੁਤ ਵਧੀਆ ਪੁਲਿਸ ਹੈ, ਬਹੁਤ ਅੱਛਾ ਮਹਿਕਮਾ ਹੈ। ਸਾਨੂੰ ਆਸ ਹੈ, ਅਸੀਂ ਲੈਟਰ ਦੇਤਾ, ਉਧਰ ਰਾਤ ਨੂੰ ਵੀ ਕੰਪਲੀਟ ਕਰਾਤੀ। ਅਸੀਂ ਨਾਰਥ ਸੈਕਟਰ ਐਸਐਸਪੀ ਮੈਡਮ ਨੂੰ, ਡੀਸੀ ਸਾਹਿਬ ਨੂੰ ਤੇ ਡੀਐਸਪੀ ਜਿੰਨੇ ਵੀ ਸਾਡੇ ਚੰਡੀਗੜ੍ਹ ਦੇ ਆ, ਉਹਨਾਂ ਨੂੰ ਸਾਰਿਆਂ ਨੂੰ ਮੇਲ ਕਰ ਦਿੱਤੀ ਗਈ ਹੈ ਇਹ ਤੇ ਐਕਸ਼ਨ ਲਵੇ। ਉਸ ਉਸ ਵੀਡੀਓ ਦੇ ਵਿੱਚ ਇਹਨਾਂ ਨੇ ਮੈਨੂੰ ਵੀ ਟਾਰਗੇਟ ਕੀਤਾ ਹੈ, ਮੇਰਾ ਨਾਮ ਲਿਆ ਹੈ, ਮੇਰੇ ਜਿਹੜਾ ਦਾਇਤਵ ਹੈ ਉਹਦੇ ਖਿਲਾਫ ਇਹਨਾਂ ਨੇ ਮੰਦਭਾਗੀ ਭਾਸ਼ਾ ਬੋਲੀ ਹੈ, ਮੈਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਗਾਲੀਆਂ ਗਲੋਚ ਵੀ ਕੀਤੀਆਂ ਗਈਆਂ। ਉਹਦੇ ਖਿਲਾਫ ਮੈਂ ਫਾਲਸ ਐਲੀਗੇਸ਼ਨ ਲਗਾਇਆ ਗਿਆ ਕਿ ਅਮਨਦੀਪ ਨੇ ਪੀਬੀ ਜ਼ੀਰੋ ਇੱਕ ਦਾ ਟੈਕਸ ਤੈਅ ਕਰਾਤਾ। ਭਾਜੀ, ਸਾਨੂੰ ਤਾਂ ਦਿਖਾ ਦਿਓ, ਪੀਬੀ ਜ਼ੀਰੋ ਇੱਕ ਦਾ ਕੋਈ ਟੈਕਸ ਨਹੀਂ ਹੈ ਚੰਡੀਗੜ੍ਹ। ਜੇ ਕੋਈ ਹੈਗਾ ਜਾਂ ਹਰਿਆਣੇ ਵਾਲੇ ਦਾ ਵੀ ਹੋਵੇ, ਜਿਹਦਾ ਨੈਸ਼ਨਲ ਪਰਮਿਟ ਹੈ, ਆਲ ਇੰਡੀਆ ਟੂਰਿਸਟ ਪਰਮਿਟ ਜਿਹਦੇ ਕੋਲ ਹੈਗਾ, ਉਹਦਾ ਕਿਸੇ ਦਾ ਵੀ ਚੰਡੀਗੜ੍ਹ ਦਾ ਟੈਕਸ ਹੈਗਾ ਤਾਂ ਸਾਨੂੰ ਦਿਖਾ ਦੇਣ, ਚਾਹੇ ਉਹ ਐਚਪੀ ਵਾਲੇ ਨੇ ਕਟਾਇਆ ਹੋਵੇ, ਚਾਹੇ ਹਰਿਆਣੇ ਵਾਲੇ ਨੇ ਕਟਾਇਆ ਹੋਵੇ, ਚਾਹੇ ਪੀਬੀ ਨੇ ਕਟਾਇਆ ਹੋਵੇ, ਚਾਹੇ ਯੂਪੀ ਨੇ ਕਟਾਇਆ ਹੋਵੇ, ਚਾਹੇ ਦਿੱਲੀ ਨੇ ਕਟਾਇਆ ਹੋਵੇ। ਅਗਰ ਹੈ ਨਹੀਂ ਤੇ ਫਿਰ ਤੁਸੀਂ ਕਾਹਦੇ ਵਾਸਤੇ ਸਾਨੂੰ ਰੋਕਿਆ? ਜੇ ਹੈਗਾ, ਤੁਸੀਂ ਸਬੂਤ ਦੇਣਾ ਹੁਣ ਇਹ ਗੱਲ ਦਾ। ਜਿਸ ਬੰਦੇ ਨੇ ਇਹ ਗੱਲ ਬੋਲੀ ਹੈ, ਜਿਹਨੇ ਇਹ ਮਿਸਗਾਈਡ ਕੀਤੀ ਹੈ, ਔਰ ਉਹ ਬੰਦੇ ਨੇ ਫੇਸਬੁੱਕ ਤੇ ਪਾ ਕੇ ਉਹ ਵੀਡੀਓ ਨੂੰ ਇੱਕ ਲੱਖ ਦੋ ਲੱਖ ਬੰਦੇ ਤੱਕ ਪਹੁੰਚਾਇਆ, ਜਿਹਦੇ ਕਰਕੇ ਮਿਸਕਮਿਊਨੀਕੇਸ਼ਨ ਹੋ ਰਿਹਾ ਹੈ ਤੇ ਡਰਾਈਵਰ ਜਿਹੜੇ ਕੈਬ ਵਾਲੇ, ਆਟੋ ਵਾਲੇ ਆ ਤੇ ਬਾਈਕ ਵਾਲੇ ਆ, ਉਹ ਆਪਸ ਦੇ ਵਿੱਚ ਉਹਨਾਂ ਨੂੰ ਲੜਾ ਰਿਹਾ, ਜਦੋਂ ਕਿ ਉਹਦੀ ਆਪਣੀ ਬਾਈਕ ਪੀਲੀ ਪਲੇਟ ਹੈ। ਹੁਣ ਤੁਸੀਂ ਦੇਖੋ ਵੀ ਜੇ ਚਿੱਟੀ ਸੀ ਤਾਂ ਉਹਨੇ ਪੀਲੀ ਕਿਉਂ ਕਰਾਈ? ਜੇ ਚਿੱਟੀ ਅਲਾਉਡ ਸੀ ਤਾਂ ਪ੍ਰਧਾਨ ਨੇ ਜਾਂ ਕਿਸੇ ਰਿਪਰੈਜ਼ੈਂਟੇਟਿਵ ਨੇ ਆਪਣੀ ਪੀਲੀ ਕਿਉਂ ਕਰਾਈ? ਔਰ ਪੂਰੇ ਚੰਡੀਗੜ੍ਹ ਤੇ ਦਸ ਤੋਂ ਪੰਦਰਾਂ ਬਾਈਕਾਂ ਪੀਲੀ ਪਲੇਟ ਆ, ਉਸ ਤੋਂ ਬਾਅਦ ਹੈ ਨਹੀਂ ਨਹੀਂ। ਔਰ ਮੈਨੂੰ ਇੱਕ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਮੈਨੂੰ ਸ਼ੰਕ ਹੈ, ਮੈਂ ਪ੍ਰੋਪਰ ਤੌਰ ਤੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਸਾਰੀਆਂ ਡਿਟੇਲ ਨਹੀਂ ਹੈਗੀ, ਪਰ ਉਹਨਾਂ ਚ ਵੀ ਕਈ ਵਾਰਾਂ ਨੇ ਦੁਬਾਰਾ ਟੈਕਸ ਨਹੀਂ ਭਰਿਆ ਹੋਣਾ।
ਤੇ ਭਾਜੀ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਕਿ ਜਿਹਦਾ ਇੱਥੇ ਹੁਣ ਕੁੜੀਆਂ ਆਪਣੀਆਂ ਧੀਆਂ ਭੈਣਾਂ ਇੱਥੇ ਸੇਫ ਹੈ ਕਿ ਰੈਪੀਡੋ ਦੇ ਵਿੱਚ ਜਿਹਦਾ ਆਈਡੀਆਂ ਹੋਰ ਕਿਸੇ ਦੇ ਨਾਲ ਚੱਲਦਾ, ਬਾਈਕ ਹੋਰ ਆ, ਇਹ ਚੀਜ਼ਾਂ ਭਾਜੀ ਕਿੱਦਾਂ?
ਦੇਖੋ, ਇਹ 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 ਮੈਟਰ ਹੈ ਕਿਸੇ ਕਸਟਮਰ ਦਾ ਤੇ ਕੰਪਨੀ ਦਾ ਤੇ ਉਸ ਬੰਦੇ ਦਾ। ਉਹ ਸਾਡੇ ਖਿਲਾਫ ਵੀ ਕੰਪਲੇਂਟ ਕਰਦੇ ਆ ਕਸਟਮਰ, ਠੀਕ ਹੈ ਜੀ। ਹੁਣ ਜਿਹੜਾ ਰੇਟ ਆ ਗਿਆ ਜੀ ਪੱਚੀ ਰੁਪਏ, ਹੁਣ ਅਸੀਂ ਕਸਟਮਰ ਨੂੰ ਕਹਿੰਦੇ ਜੀ ਆਹ ਨੋਟੀਫਿਕੇਸ਼ਨ ਆ ਗਿਆ, ਰੇਟ ਦਸ ਰੁਪਏ ਆ ਰਿਹਾ, ਸਾਨੂੰ ਆਹ ਰੇਟ ਜਾ ਰਿਹਾ। ਉਹ ਸਾਨੂੰ ਪੈਸੇ ਵੀ ਦੇ ਦਿੰਦਾ, ਉਹ ਗੂਗਲ ਪੇ ਕਰਦਾ, ਤੁਹਾਨੂੰ ਪਤਾ ਅੱਜ ਕੱਲ ਤਾਂ ਗੂਗਲ ਪੇ, ਪੇਟੀਐਮ ਸਭ ਹੈ। ਉਹ ਕਸਟਮਰ ਨੂੰ ਪੈਸੇ ਦੇਣ ਤੋਂ ਬਾਅਦ ਕਸਟਮਰ ਕੇਅਰ ਤੇ ਕਾਲ ਕਰਦਾ। ਉਹ ਇਹ ਨਹੀਂ ਦੱਸਦਾ ਕਿ ਚੰਡੀਗੜ੍ਹ ਦਾ ਤੈਅ ਕੀਤਾ ਹੋਇਆ ਪੈਸਾ ਮੇਰੇ ਤੋਂ ਡਰਾਈਵਰ ਨੇ ਲੈ ਲਿਆ। ਉਹ ਇਹ ਤਾਂ ਇਹ ਕਹਿੰਦਾ ਕਿ ਮੇਰੇ ਤੋਂ ਵਾਧੂ ਪੈਸੇ ਲੈ ਲਏ, ਐਕਸਟਰਾ ਪੈਸੇ ਲੈ ਲਏ, ਵੀ ਇੱਕ ਸੌ ਵੀਹ ਬੜੇ ਸੀ, ਮੇਰੇ ਤੋਂ ਦੋ ਸੌ ਲੈ ਲਏ ਜੀ। ਤੇ ਉਹਦੇ ਤੇ ਕੀ ਹੁੰਦਾ, ਉਸ ਬੰਦੇ ਦੀ ਆਈਡੀ ਬੰਦ ਹੋ ਜਾਂਦੀ ਹੈ, ਜਾਂ ਤਾਂ ਬਹੱਤਰ ਘੰਟੇ ਲਈ ਜਾਂ ਪਰਮਾਨੈਂਟ, ਉਹ ਬੰਦਾ ਕੰਮ ਤੋਂ ਗਿਆ, ਠੀਕ ਹੈ ਜੀ। ਔਰ ਦੂਜੀ ਗੱਲ, ਜਿਹੜਾ ਟੈਕਸ ਦੀ ਗੱਲ ਹੈ ਪੀਵੀ ਜ਼ੀਰੋ ਇੱਕ, ਇਹ ਟੈਕਸ ਐਗਰੀਗੇਟਰ ਨੇ ਦੇਣਾ ਹੈ, ਓਲਾ ਉਬਰ ਇਨਡਰਾਈਵ ਰੈਪਿਡੋ ਨੇ। ਦੋ ਹਜ਼ਾਰ ਅਠਾਰਾਂ ਨੂੰ ਜਦੋਂ ਲਾਇਸੈਂਸ ਦਿੱਤਾ ਸੀ ਤਿੰਨ ਸੌ ਵੀਹ ਰੁਪਏ ਇੱਕ ਗੱਡੀ ਦਾ, ਉਦੋਂ ਇਹਨਾਂ ਦੀਆਂ ਗੱਡੀਆਂ ਵੀ ਆਪਣੀਆਂ ਸੀ ਸੌ ਸੌ।
ਉਹਦਾ ਟੈਕਸ ਦੇਣਾ ਸੀ। ਕੋਵਿਡ ਆਇਆ, ਕੋਵਿਡ 'ਚ ਉਹਨਾਂ ਨੇ ਗੱਡੀਆਂ ਵੀ ਬੰਦ ਕਰਤੀਆਂ, ਆਫਿਸ ਵੀ ਬੰਦ ਕਰਤੇ, ਟੈਕਸ ਦੇਣਾ ਵੀ ਬੰਦ ਕਰਤਾ ਚੰਡੀਗੜ੍ਹ ਦਾ। ਪਰ ਉਹਦੇ ਅਗੇਂਸਟ ਚੰਡੀਗੜ੍ਹ ਪ੍ਰਸ਼ਾਸਨ ਨੇ ਉਹਨਾਂ ਦੇ ਖਿਲਾਫ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਕਰ ਰੱਖਿਆ ਹੈ। ਉਹ ਵਿਚਾਰ ਅਧੀਨ ਹੈ, ਉਹ ਹਜੇ ਫੈਸਲੇ ਅਧੀਨ ਹੈ। ਜਦੋਂ ਤੱਕ ਉਹਦਾ ਫੈਸਲਾ ਨਹੀਂ ਆਉਂਦਾ, ਚੰਡੀਗੜ੍ਹ ਦਾ ਅਸੀਂ ਕਿਸੇ ਵੀ ਕੰਪਨੀ ਦੀ ਗੱਡੀ ਚਲਾ ਰਹੇ ਹਾਂ, ਸਾਡਾ ਕੋਈ ਟੈਕਸ ਨਹੀਂ ਹੈ। ਜੇ ਉਸ ਤੋਂ ਬਾਅਦ ਕੋਈ ਆਊਗਾ, ਜੇ ਆਊਗਾ, ਸਾਨੂੰ ਪਊਗਾ, ਸਾਨੂੰ ਇਨਫੋਰਮੇਸ਼ਨ ਚੰਡੀਗੜ੍ਹ ਪ੍ਰਸ਼ਾਸਨ ਲਊਗਾ, ਜਿਹੜਾ ਭਰੂਗਾ ਉਹ ਚਲਾ ਲੂਗਾ, ਜਿਹੜਾ ਨਹੀਂ ਭਰੂਗਾ ਉਹਦਾ ਚਲਾਨ ਹੋਊਗਾ। ਸਿੱਧੀ ਜਿਹੀ ਗੱਲ ਹੈ। ਪਰ ਕਿਸੇ ਆਮ ਬੰਦੇ ਦਾ ਇਹ ਕਹਿਣ ਦਾ ਮਤਲਬ ਕੀ ਬਣਦਾ ਹੈ? ਮਿਸਗਾਈਡ ਦਾ ਕਰਨ ਦਾ ਕੀ ਮਤਲਬ ਬਣਦਾ ਹੈ ਵੀ ਚੰਡੀਗੜ੍ਹ ਦਾ ਟੈਕਸ ਆ, ਤੁਸੀਂ ਭਰਦੇ ਨਹੀਂ, ਕਿਵੇਂ ਚਲਾ ਸਕਦੇ ਹੋ? ਇੱਥੋਂ ਰਾਈਡ ਚੱਕੀ, ਉੱਥੇ ਛੱਡਤੀ, ਟੈਕਸ ਕਿੱਥੇ ਹੈ? ਤੂੰ ਕੌਣ ਹੈ, ਪਹਿਲਾਂ ਤਾਂ ਇਹ ਪੁੱਛਣ ਵਾਲਾ ਹੋਵੇ। ਤੇਰੇ ਕੋਲ ਕਿਹੜੀ ਅਥਾਰਟੀ ਹੈ? ਇਸ ਅਥਾਰਟੀ ਦੀ ਜਾਣਕਾਰੀ ਉਹ ਜਿੱਥੇ ਦਰਖਾਸਤਾਂ ਦਿੱਤੀਆਂ, ਜਿੱਥੇ ਅਸੀਂ ਕੋਰਟ ਜਾਵਾਂਗੇ, ਉਹਨੂੰ ਰਿਟਨ ਤੇ ਦਿਖਾਣਾ ਪਏਗਾ। ਨਹੀਂ ਦਿਖਾਏਗਾ ਤਾਂ ਬਾਈ ਜੀ ਮਾਫੀ ਨਹੀਂ ਹੈ ਫਿਰ ਇਸ ਕੰਮ ਦੀ। ਇਹ ਮੈਂ ਕੋਈ ਵਰਡਸ ਦੇ ਵਿੱਚ ਨਹੀਂ ਕਹਿ ਰਿਹਾ। ਮੈਂ ਦੋ ਦਿਨਾਂ ਤੋਂ ਉਹਦੀ ਵੀਡੀਓ ਦੇਖ ਰਿਹਾ ਸੀ ਤੇ ਮੈਂ ਚੁੱਪ ਇਸ ਕਰਕੇ ਸੀਗਾ ਕਿ ਮੈਂ ਕੁਝ ਰੂਲਸ ਦੇ ਮੁਤਾਬਕ ਚੱਲਦਾ। ਉਹ ਸਬਰ ਦੇ ਨਾਲ ਮੈਂ ਆਪਦੀ ਕਾਰਵਾਈ ਸਟਾਰਟ ਕਰਤੀ ਹੈ। ਹੁਣ ਮੈਂ ਪਿੱਛੇ ਬੈਕ ਵਾਸਤੇ ਆਪਣੀ ਲਊਂਗਾ, ਚਾਹੇ ਉਹਦਾ ਮਾਫੀਨਾਮਾ ਆ ਜਾਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿਆਰ ਰੱਬ ਰਾਖਾ, ਫਿਰ ਮਿਲਦੇ ਨਵੀਂ ਵੀਡੀਓ ਦੇ ਨਾਲ।